Bollywood ਦਾ ਕਾਲਾ ਸੱਚ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਜੇਕਰ ਗੱਲ ਕਰੀਏ ਅੱਜ ਦੇ ਐਪੀਸੋਡ ਦੀ, ਤਾਂ ਅੱਜ ਦਾ ਐਪੀਸੋਡ ਹੈ ਸਿਨੇਮਾ ਅਤੇ ਕਪੂਰ ਪਰਿਵਾਰ। ਤਾਂ ਜੇਕਰ ਕਪੂਰ ਪਰਿਵਾਰ ਦੀ ਗੱਲ ਕੀਤੀ ਜਾਵੇ, ਕਪੂਰ ਫੈਮਿਲੀ ਜੋ ਹੈ ਕਾਫੀ ਵੱਡੀ ਫੈਮਿਲੀ ਹੈ ਤੇ ਜੇਕਰ Bollywood ਦੀ ਗੱਲ ਕੀਤੀ ਜਾਵੇ ਤਾਂ Bollywood ਦੇ ਵਿੱਚ ਇਹਨਾਂ ਦਾ ਬਹੁਤ ਲੰਬਾ ਇਤਿਹਾਸ ਆਪਾਂ ਕਹਿ ਸਕਦੇ ਹਾਂ। ਤੇ ਅੱਜ ਸਪੈਸ਼ਲੀ ਗੱਲ ਕਰਨ ਜਾ ਰਹੇ ਹਾਂ Bollywood ਦੀ ਫੈਮਿਲੀ ਕਪੂਰ ਫੈਮਿਲੀ ਦੀ। ਤਾਂ ਸਭ ਤੋਂ ਪੁਰਾਣੀ Bollywood ਦੀ ਫੈਮਿਲੀ ਆਪਾਂ ਕਹਿ ਸਕਦੇ ਹਾਂ ਕਪੂਰ ਫੈਮਿਲੀ ਹੈ ਤੇ ਸਭ ਤੋਂ ਵੱਧ ਪੁਰਾਣਾ ਤੇ ਬਣਿਆ ਹੋਇਆ ਨਾਂ Bollywood ਦੇ ਵਿੱਚ ਹੈ ਕਪੂਰ ਖਾਨਦਾਨ ਦਾ। ਤਾਂ ਜੇਕਰ ਗੱਲ ਕਰੀਏ ਅੱਜ ਕਪੂਰ ਫੈਮਿਲੀ ਦੀ ਕਿ ਕਪੂਰ ਫੈਮਿਲੀ ਨੇ Bollywood ਨੂੰ ਕਿੰਨਾ ਕੁਝ ਦਿੱਤਾ ਹੈ, ਕਿੰਨਾ ਕੁਝ ਖਾਸ ਇਸ ਦੇ ਵਿੱਚ ਦੇਖਣ ਨੂੰ ਮਿਲੇਗਾ, ਤਾਂ ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਕਪੂਰ ਫੈਮਿਲੀ ਬਾਰੇ ਨਹੀਂ ਪਤਾ ਤਾਂ ਮੈਂ ਦੱਸਦਾ ਕਿ ਕਪੂਰ ਫੈਮਿਲੀ ਪੰਜ ਦਸ਼ਕਾਂ ਤੋਂ Bollywood ਤੇ ਰਾਜ ਕਰ ਰਹੀ ਹੈ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਪੰਜ ਪੀੜ੍ਹੀਆਂ ਇਹਨਾਂ ਦੀਆਂ Bollywood ਦੇ ਵਿੱਚ ਰਹੀਆਂ ਨੇ। ਸਭ ਤੋਂ ਪਹਿਲਾਂ ਜੇਕਰ ਕਪੂਰ ਪਰਿਵਾਰ ਦੀਆਂ ਇਹਨਾਂ ਪੰਜ ਪੀੜ੍ਹੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇੱਥੇ ਜੇਕਰ ਕਿਸੇ ਇਨਸਾਨ ਦਾ ਨਾਮ ਆਉਂਦਾ ਹੈ ਤਾਂ ਉਹ ਹੈ ਪ੍ਰਿਥਵੀ ਰਾਜ ਕਪੂਰ ਦੇ ਪਿਤਾ ਬਸ਼ੇਸ਼ਵਰ ਨਾਥ ਕਪੂਰ। ਜੀ ਹਾਂ, ਬਸ਼ੇਸ਼ਵਰ ਨਾਥ ਕਪੂਰ ਜੋ ਕਿ ਕਪੂਰ ਪਰਿਵਾਰ ਦੇ ਮੋਢੀ ਰਹੇ ਸੀ, ਮੋਢੀ ਸੀ। ਤਾਂ ਇਹਨਾਂ ਨੇ ਉੱਨੀ ਸੌ ਇਕਵੰਜਾ ਦੇ ਵਿੱਚ ਇੱਕ ਫਿਲਮ ਆਈ ਸੀ ਜਿਸ ਦੇ ਅਵਾਰਾ ਫਿਲਮ, ਜਿਸ ਦੇ ਵਿੱਚ ਇਹਨਾਂ ਨੇ ਕਾਫੀ ਹੱਦ ਤੱਕ ਸ਼ੁਰੂਆਤ ਕੀਤੀ ਸੀ। ਤਾਂ ਸ਼ੁਰੂਆਤ ਉਹਨਾਂ ਨੇ ਜਦੋਂ ਕੀਤੀ ਤਾਂ ਕਾਫੀ ਮੂਵੀ ਜਿਹੜੀ ਸੀ ਉਹ ਹਿੱਟ ਰਹੀ। ਤਾਂ ਇਸ ਬਿਗੇਸਟ ਹਿੱਟ ਤੋਂ ਬਾਅਦ ਇਹਨਾਂ ਨੇ ਫਿਰ ਜਦੋਂ ਸੋਚਿਆ ਕਿ ਸਾਨੂੰ I think ਹੋਰ ਵੀ ਨਵਾਂ ਕਨਸੈਪਟ ਲੈ ਕੇ ਆਉਣਾ ਚਾਹੀਦਾ ਹੈ, ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਕਪੂਰ ਖਾਨਦਾਨ ਜਿਹੜਾ ਹੈ ਹੁਣ ਉਹ ਅੱਗੇ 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 ਚੱਲੀ ਗਿਆ। ਤਾਂ ਇੱਥੇ ਜੇਕਰ ਅੱਗੇ ਦੀ ਹੁਣ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਉਹਨਾਂ ਦੇ ਕਿਤੇ ਨਾ ਕਿਤੇ ਜਿਹੜੇ ਇਸ ਮੂਵੀ ਦੇ ਵਿੱਚ ਮੁੱਖ ਭੂਮਿਕਾ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਪੋਤੇ ਯਾਨੀ ਕਿ ਰਾਜ ਕਪੂਰ ਨੇ ਇਸ ਮੂਵੀ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਸੀ। ਦੂਜੀ ਪੀੜ੍ਹੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੂਜੀ ਪੀੜ੍ਹੀ ਦੇ ਵਿੱਚ ਦੂਸਰਾ ਨਾਂ ਜੋ ਹੈ ਉਹ ਹੈ ਪ੍ਰਿਥਵੀ ਰਾਜ ਕਪੂਰ। ਜੀ ਹਾਂ, ਪ੍ਰਿਥਵੀ ਰਾਜ ਕਪੂਰ ਨੇ ਫਿਲਮਾਂ ਦੇ ਵਿੱਚ ਕਾਫੀ ਹੱਦ ਤੱਕ ਨਾਮ ਕਮਾਇਆ ਹੈ ਤੇ ਉਹਨਾਂ ਨੇ ਉੱਨੀ ਸੌ ਇਕੱਤੀ ਦੇ ਵਿੱਚ ਪਹਿਲੀ ਆਈ ਫਿਲਮ ਆਲਮ ਆਰਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਹਿਲੀ ਫਿਲਮ ਤਾਂ ਮੈਂ ਤੁਹਾਨੂੰ ਇੱਥੇ ਦੱਸ ਚੁੱਕੀ ਹਾਂ, ਤਾਂ ਇੱਥੇ ਜਿਹੜੀ ਆਲਮ ਆਰਾ ਫਿਲਮ ਸੀ ਉਹ ਪਹਿਲੀ ਮੂਵੀ ਇਸ ਕਰਕੇ ਕਹੀ ਜਾਂਦੀ ਹੈ ਕਿਉਂਕਿ ਉਹ ਬੋਲਦੀ ਫਿਲਮ ਸੀ। ਬੋਲਦੀ ਫਿਲਮ ਮੀਨਸ ਜਿਸ ਦੇ ਵਿੱਚ ਡਾਇਲੌਗਸ ਡਿਲੀਵਰੀ ਸੀ, ਜਿਸ ਦੇ ਵਿੱਚ ਥੋੜਾ ਬਹੁਤਾ ਸਾਊਂਡ ਮਿਊਜ਼ਿਕ ਦਿਖਾਇਆ ਗਿਆ ਸੀ। ਉਸ ਤੋਂ ਪਹਿਲਾਂ ਜਿੰਨੀ ਵੀ ਫਿਲਮਾਂ ਬਣ ਰਹੀਆਂ ਸੀ ਉਹ ਫਿਲਮਾਂ ਸਾਇਲੈਂਟ ਫਿਲਮਾਂ ਹੁੰਦੀਆਂ ਸੀ। ਜਿੱਦਾਂ ਕਿ ਤੁਸੀਂ ਪੁਰਾਣੀ ਮੂਵੀ ਹੁਣੇ ਸਰਚ ਕਰ ਸਕਦੇ ਹੋ। ਇੱਥੇ ਜੇਕਰ ਮੈਂ ਗੱਲ ਕਰਾਂ ਇੱਕ ਪੁਰਾਣੀ ਮੂਵੀ ਹੈ ਤਾਂ ਇੱਥੇ ਹਰੀਸ਼ ਚੰਦਰ ਜਿਹੜੀ ਮੂਵੀ ਹੈ ਉਹ ਬਿਲਕੁਲ ਹੀ ਸਾਇਲੈਂਟ ਮੂਵੀ ਆ। ਹਾਲਾਂਕਿ ਸਾਇਲੈਂਟ ਮੂਵੀ ਹੋਣ ਦੇ ਨਾਤੇ ਵੀ ਉਹ ਫਿਲਮ ਇੰਨੀ ਜ਼ਿਆਦਾ ਚੱਲ ਗਈ ਸੀ ਕਿ ਇੱਥੇ ਜੇਕਰ ਉਸ ਮੂਵੀ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਬਲਾਕਬਾਸਟਰ ਹਿੱਟ ਰਹੀ ਸੀ।
ਤੇ ਹੁਣ ਜੇਕਰ ਇੱਥੇ ਆਪਾਂ ਆਲਮ ਆਰਾ ਮੂਵੀ ਦੀ ਗੱਲ ਕਰਦੇ ਹਾਂ ਤਾਂ ਆਲਮ ਆਰਾ ਫਿਲਮ ਦੇ ਵਿੱਚ ਕਾਫੀ ਹੱਦ ਤੱਕ ਕੰਮ ਕੀਤਾ ਸੀ, ਡਾਇਲੌਗਸ ਇਹਦੇ ਵਿੱਚ ਬੋਲੇ ਜਾਂਦੇ ਸੀ। ਤੇ ਦੂਜੇ ਪਾਸੇ ਜੇਕਰ ਫਿਲਮ ਆਲਮ ਆਰਾ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕੰਮ ਜੋ ਹੈ ਕਾਫੀ ਬ੍ਰਿਲੀਅੰਟ ਕੀਤਾ ਗਿਆ ਸੀ। ਤਾਂ ਜੇਕਰ ਇੱਥੇ ਗੱਲ ਕੀਤੀ ਜਾਵੇ ਕਿ ਫਿਲਮ ਇਹ ਬੋਲਦੀ ਫਿਲਮ ਸੀ ਤਾਂ ਮੈਂ ਦੱਸ ਹੀ ਦਿੱਤਾ ਤੁਹਾਨੂੰ। ਤੇ ਇੱਥੇ ਜੇਕਰ ਹੋਰ ਵੀ ਆਪਾਂ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਆਲਮ ਆਰਾ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹ ਇੱਥੇ ਕਿਤੇ ਨਾ ਕਿਤੇ ਕਾਫੀ ਸਮੇਂ ਤੋਂ ਸਟਰਗਲ ਕਰ ਰਹੇ ਸੀ ਉਹ ਐਕਟਰ। ਤਾਂ ਉਹਨਾਂ ਨੇ ਜਦੋਂ ਸੋਚਿਆ ਕਿ ਇਸ ਮੂਵੀ ਦੇ ਵਿੱਚ ਅਸੀਂ ਨਵਾਂ ਕੀ ਲੈ ਕੇ ਆ ਸਕਦੇ ਹਾਂ, ਤਾਂ ਉਹਨਾਂ ਨੇ ਜਦੋਂ ਰਿਸਰਚ ਕੀਤੀ, ਉਹਨਾਂ ਨੇ ਕੁਝ ਚੀਜ਼ਾਂ ਦੇ ਵਿੱਚ ਬਦਲਾਅ ਕੀਤੇ, ਥੋੜ੍ਹੀ ਬਹੁਤੇ ਡਾਇਲੌਗਸ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹ ਡਾਇਲੌਗਸ ਜਿਹੜੇ ਨੇ ਇੰਨੇ ਜ਼ਿਆਦਾ ਹਿੱਟ ਰਹੇ ਤੇ ਇੰਨੇ ਜ਼ਿਆਦਾ ਅੱਛੇ ਲੱਗੇ ਬੋਲਣ ਦੇ ਵਿੱਚ। ਤਾਂ ਉਹਨਾਂ ਨੇ ਇੱਕ ਸਕਰੀਨ ਦੇ ਉੱਤੇ, ਮਤਲਬ ਜਿੱਦਾਂ ਆਪਾਂ ਅੱਜ ਕੱਲ੍ਹ ਕਹਿ ਦਿੰਦੇ ਹਾਂ ਕਿ ਇੱਕ ਜਸਟ ਟ੍ਰੇਲਰ, ਤਾਂ ਉਹਨਾਂ ਨੇ ਸਿਰਫ ਇੱਕ ਟ੍ਰੇਲਰ ਦੀ ਤਰ੍ਹਾਂ ਛੋਟਾ ਜਿਹਾ ਕਲਿੱਪ ਸ਼ੂਟ ਕੀਤਾ ਸੀ ਤੇ ਕਲਿੱਪ ਜਿਹੜਾ ਹੈ ਕਾਫੀ ਹੱਦ ਤੱਕ ਲੋਕਾਂ ਨੂੰ ਇੰਨਾ ਜ਼ਿਆਦਾ ਖੂਬਸੂਰਤ ਲੱਗਿਆ, ਜੋ ਕਿ ਫਿਲਮ ਦੇ ਨਿਰਦੇਸ਼ਕ ਸੀ, ਰਾਈਟਰ ਸੀ, ਲੋਕ ਸੀ, ਕਰੂ ਮੈਂਬਰ ਸੀ, ਉਹਨਾਂ ਨੂੰ ਜਦੋਂ ਦਿਖਾਇਆ ਗਿਆ ਤਾਂ ਫਿਲਮ ਕਹਿੰਦੇ ਵਾਕਈ ਚੱਲ ਸਕਦੀ ਹੈ। ਤਾਂ ਇੱਥੇ ਫਿਲਮ ਦੁਬਾਰਾ ਜਦੋਂ ਚੱਲੀ ਤਾਂ ਕਾਫੀ ਹੱਦ ਤੱਕ ਧਮਾਲ ਫਿਲਮ ਨੇ ਮਚਾ ਦਿੱਤੀ ਸੀ। ਤੇ ਇੱਥੇ ਦੱਸ ਦਈਏ ਕਿ ਪ੍ਰਿਥਵੀ ਥੀਏਟਰ ਦੀ ਵੀ ਸ਼ੁਰੂਆਤ ਇੱਥੋਂ ਹੀ ਹੋਈ ਸੀ। ਹੁਣ ਪ੍ਰਿਥਵੀ ਰਾਜ ਕਪੂਰ ਜਿਹੜੇ ਨੇ ਉਹਨਾਂ ਨੇ ਆਪਣੇ ਨਾਂ ਤੋਂ ਯਾਨੀ ਕਿ ਪ੍ਰਿਥਵੀ ਥੀਏਟਰ ਜਿਹੜਾ ਹੈ ਉਸ ਨੂੰ ਸ਼ੁਰੂ ਕਰ ਲਿਆ ਸੀ। ਤਾਂ ਜੇਕਰ ਗੱਲ ਕੀਤੀ ਜਾਵੇ ਪ੍ਰਿਥਵੀ ਥੀਏਟਰ ਦੀ ਤਾਂ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਉਸ ਸਮੇਂ ਪ੍ਰਿਥਵੀ ਥੀਏਟਰ ਨੇ ਆਪਾਂ ਨੂੰ ਬਹੁਤ ਸਾਰੀ ਫਿਲਮਾਂ ਦਿੱਤੀਆਂ, ਜਿੱਦਾਂ ਕਿ ਅਕਬਰ ਯਾਨੀ ਕਿ ਮੁਗਲੇ ਆਜ਼ਮ। ਮੁਗਲੇ ਆਜ਼ਮ ਫਿਲਮ ਇੱਕ ਅਜਿਹੀ ਫਿਲਮ ਹੈ ਜੋ ਕਿ ਉੱਨੀ ਸੌ ਸੱਠ ਦੇ ਦਹਾਕੇ ਉੱਨੀ ਸੌ ਸੱਠ ਦੇ ਵਿੱਚ ਬਣੀ ਹੋਈ ਹੈ ਤੇ ਕਾਫੀ ਬ੍ਰਿਲੀਅੰਟ ਰਹੀ ਹੈ। ਅਨਾਰਕਲੀ ਸਲੀਮ ਤੇ ਅਕਬਰ ਦੀ ਇਸ ਦੇ ਵਿੱਚ ਕਹਾਣੀ ਜਿਹੜੀ ਹੈ ਦਿਖਾਈ ਗਈ ਹੈ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰਦੇ ਹਾਂ ਦੂਸਰੀ ਹਿੱਟ ਮੂਵੀ ਦੀ ਜੋ ਕਿ ਆਪਾਂ ਨੂੰ ਪ੍ਰਿਥਵੀ ਥੀਏਟਰ ਨੇ ਦਿੱਤੀ ਹੈ, ਉਹ ਫਿਲਮ ਸੀ ਇੱਥੇ ਸਿਕੰਦਰ। ਜੀ ਹਾਂ, ਸਿਕੰਦਰ ਫਿਲਮ ਜੋ ਕਿ ਉੱਨੀ ਸੌ ਇਕਤਾਲੀ ਦੇ ਵਿੱਚ ਬਣੀ ਸੀ, ਪਰ ਇਹ ਥੋੜ੍ਹੀ ਰਿਲੀਜ਼ ਲੇਟ ਹੋਈ ਸੀ। ਤਾਂ ਇੱਥੇ ਉਸ ਸਮੇਂ ਫਿਲਮਾਂ ਦੇ ਵਿੱਚ ਕਾਫੀ ਐਕਸਪੈਰੀਮੈਂਟ ਕੀਤੇ ਜਾਂਦੇ ਸੀ, ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਵੀ ਇੱਕ ਮੂਵੀ ਨੂੰ ਬਣਾਉਣ ਦੇ ਲਈ ਬਹੁਤ ਸਾਰਾ ਜਿਹੜਾ ਕਿਤੇ ਨਾ ਕਿਤੇ ਟੈਲੈਂਟ ਕੱਢਣਾ ਪੈਂਦਾ ਹੈ ਇੱਕ ਐਕਟਰ, ਡਾਇਰੈਕਟਰ ਜਾਂ ਰਾਈਟਰ ਨੂੰ ਸਟੋਰੀ ਲਿਖਣ ਦੇ ਲਈ, ਉਸਨੂੰ ਡਾਇਰੈਕਟਰ ਨੂੰ ਉਸਦੀਆਂ ਡਾਇਰੈਕਸ਼ਨਸ ਦੇਖਣ ਦੇ ਲਈ, ਉਸਦੀ ਲੋਕੇਸ਼ਨਸ ਦੇਖਣ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਤਾਂ ਇੱਥੇ ਕਾਫੀ ਹੱਦ ਤੱਕ ਇਹ ਚੀਜ਼ ਦੇਖਣ ਨੂੰ ਮਿਲੀ ਸੀ। ਇਹ ਮੂਵੀ ਜਿਹੜੀ ਹੈ ਸਿਕੰਦਰ ਮੂਵੀ, ਇਸ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਗਿਆ ਹੈ। ਤੇ ਅੱਗੇ ਐਕਟਰ ਯਾਨੀ ਕਿ ਪ੍ਰਿਥਵੀ ਰਾਜ ਕਪੂਰ ਜਿਹੜੇ ਨੇ, ਇਹਨਾਂ ਦੇ ਤਿੰਨ ਬੇਟੇ ਸੀਗੇ, ਜਿੱਦਾਂ ਕਿ ਗੱਲ ਆਪਾਂ ਕਰ ਲਈਏ ਰਾਜ ਕਪੂਰ, ਸ਼ਮੀ ਕਪੂਰ ਅਤੇ ਸ਼ਸ਼ੀ ਕਪੂਰ। ਤਾਂ ਇਹ ਤਿੰਨ ਇਹਨਾਂ ਦੇ ਬੇਟੇ ਸੀ ਜੋ ਕਿ ਅੱਗੇ ਜਾ ਕੇ ਕਾਫੀ ਫੇਮਸ ਹੋਏ, ਕਾਫੀ ਅੱਛੇ ਅਦਾਕਾਰ ਬਣੇ।
ਹੁਣ ਗੱਲ ਆਉਂਦੀ ਹੈ ਤੀਸਰੀ ਪੀੜ੍ਹੀ। ਤੀਸਰੀ ਪੀੜ੍ਹੀ ਵੈਸੇ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ, ਸ਼ਸ਼ੀ ਕਪੂਰ, ਸ਼ਮੀ ਕਪੂਰ ਤੇ ਰਾਜ ਕਪੂਰ ਜਿਹੜੇ ਨੇ ਇਹ ਤੀਸਰੀ ਪੀੜ੍ਹੀ ਦੇ ਵਿੱਚ ਆਉਂਦੇ ਨੇ। ਤਾਂ ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਰਾਜ ਕਪੂਰ ਇੱਕ ਅਭਿਨੇਤਾ, ਨਿਰਮਾਤਾ ਤੇ ਰਾਈਟਰ, ਕਾਫੀ ਅੱਛੇ ਰਾਈਟਰ ਰਹੇ ਨੇ, ਸਫਲ ਰਾਈਟਰ ਰਹੇ ਨੇ। ਤੇ ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਫਿਲਮਾਂ ਇਹਨਾਂ ਨੇ ਕੀਤੀਆਂ ਨੇ ਜੋ ਕਿ ਲੋਕਾਂ ਨੂੰ ਕਾਫੀ ਪਸੰਦ ਵੀ ਆਉਂਦੀਆਂ ਨੇ। ਤੇ ਜੇਕਰ ਮੈਂ ਅੱਜ ਦੀ ਗੱਲ ਕਰਾਂ, ਅੱਜ ਵੀ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੂੰ ਰਾਜ ਕਪੂਰ ਦਾ ਜੋ ਕਰੇਜ਼ ਹੈ ਉਹ ਅੱਜ ਵੀ ਕਾਫੀ ਹੱਦ ਤੱਕ ਅੱਛਾ ਲੱਗਦਾ ਹੈ। ਤੇ ਦੂਜੇ ਪਾਸੇ ਇਹ ਹਿੰਦੀ ਸਿਨੇਮਾ ਦੇ ਬਹੁਤ ਹੀ ਫੈਬੂਲਸ ਐਕਟਰ ਰਹੇ ਨੇ, ਇਤਿਹਾਸ ਦੇ ਵਿੱਚ ਇਹਨਾਂ ਦਾ ਨਾਂ ਤੇ ਬਹੁਤ ਵੱਡੀ ਸ਼ੋਹਰਤ ਜਿਹੜੀ ਹੈ ਇਹਨਾਂ ਨੂੰ ਮਿਲੀ ਹੋਈ ਹੈ। ਤੇ ਉਹਨਾਂ ਦੀ ਪਤਨੀ ਜਿਹੜੀ ਨੇ, ਪਤਨੀ ਜਿਹੜੇ ਸੀ ਕ੍ਰਿਸ਼ਨਾ ਕਪੂਰ, ਤਾਂ ਇੱਥੇ ਕ੍ਰਿਸ਼ਨਾ ਕਪੂਰ ਦੇ ਵੀ ਪੰਜ ਬੱਚੇ ਸੀ, ਜਿਨ੍ਹਾਂ ਦੇ ਵਿੱਚ ਤਿੰਨ ਮੁੰਡੇ ਤੇ ਦੋ ਕੁੜੀਆਂ ਸੀ। ਜੇਕਰ ਮੁੰਡਿਆਂ ਦੀ ਗੱਲ ਕੀਤੀ ਜਾਵੇ ਤਾਂ ਰਣਧੀਰ, ਰਿਸ਼ੀ ਤੇ ਰਾਜੀਵ, ਇਹ ਤਿੰਨ ਇਹਨਾਂ ਦੇ ਬੇਟੇ ਸੀ, ਯਾਨੀ ਕਿ ਰਾਜ ਕਪੂਰ ਦੇ। ਤੇ ਦੂਜੇ ਪਾਸੇ ਇਹਨਾਂ ਦੀ ਬੇਟੀਆਂ ਜਿਹੜੀਆਂ ਸੀ ਨੀਤੂ ਨੰਦਾ ਤੇ ਸੀਮਾ ਜੈਨ। ਤੇ ਕਾਫੀ ਹੱਦ ਤੱਕ ਇਹ ਵੀ ਪਰਿਵਾਰ ਜਿਹੜਾ ਹੈ ਸੁਰਖੀਆਂ ਦੇ ਵਿੱਚ ਰਹਿੰਦਾ ਸੀ। ਜਿੱਦਾਂ ਕਿ ਮੈਂ ਦੱਸਿਆ ਹੀ ਹੈ ਕਿ ਕਪੂਰ ਫੈਮਿਲੀ ਦਾ ਆਖਿਰ Bollywood ਦੇ ਨਾਲ ਕੀ ਨਾਤਾ ਹੈ, ਤਾਂ ਕਪੂਰ ਫੈਮਿਲੀ ਦੇ ਨਾਲ ਹੀ ਕਿਤੇ ਨਾ ਕਿਤੇ Bollywood Bollywood ਦਾ ਇੱਕ ਤਰ੍ਹਾਂ ਦਾ ਨਾਂ ਜੁੜਿਆ ਹੋਇਆ। ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਪੁਰਾਣੀ ਫੈਮਿਲੀ ਹੈ ਇਹ। ਤੇ ਜੇਕਰ ਇੱਥੇ ਗੱਲ ਕੀਤੀ ਜਾਵੇ ਸੀਮਾ ਜੈਨ ਦੇ ਹੋਰ ਭਰਾਵਾਂ ਦੀ, ਤਾਂ ਸ਼ਮੀ ਅਤੇ ਸ਼ਸ਼ੀ ਕਪੂਰ ਵੀ ਹਿੰਦੀ ਸਿਨੇਮਾ ਦੇ ਵਿੱਚ ਬਹੁਤ ਹੀ ਮਸ਼ਹੂਰ ਜਿਹੜੇ ਐਕਟਰ ਬਣੇ ਨੇ, ਕਿਉਂਕਿ ਇੱਥੇ ਰਾਜ ਕਪੂਰ ਦੇ ਪੰਜ ਬੇਟੇ ਸੀ, ਜਿਨ੍ਹਾਂ ਦੇ ਵਿੱਚ ਰਣਧੀਰ, ਰਿਸ਼ੀ, ਰਾਜੀਵ, ਸ਼ਮੀ ਤੇ ਸ਼ਸ਼ੀ ਕਪੂਰ ਆਉਂਦੇ ਨੇ। ਤਾਂ ਇੱਥੇ ਸਾਰੇ ਹੀ ਇਹ ਪੰਜ ਦੇ ਪੰਜ ਐਕਟਰ ਹੀ ਬਹੁਤ ਹੀ ਜ਼ਿਆਦਾ ਫੈਬੂਲਸ ਐਕਟਰ ਸੀ। ਲੋਕਾਂ ਨੂੰ ਬਹੁਤ ਅੱਛੀਆਂ ਫਿਲਮਾਂ ਇਹਨਾਂ ਨੇ ਦਿੱਤੀਆਂ ਨੇ ਤੇ ਲੋਕ ਵੀ ਇਹਨਾਂ ਨੂੰ ਬਹੁਤ ਪਸੰਦ ਵੀ ਕਰਦੇ ਸੀ। ਅੱਗੇ ਜੇਕਰ ਆਪਾਂ ਹੁਣ ਇਹਨਾਂ ਦੀ ਫਿਲਮਾਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੀਆਂ ਫਿਲਮਾਂ ਇਹਨਾਂ ਨੇ ਦਿੱਤੀਆਂ ਨੇ ਜੋ ਆਮ ਜਨਤਾ ਨੂੰ ਕਾਫੀ ਹੱਦ ਤੱਕ ਪਸੰਦ ਆਉਂਦੀਆਂ ਨੇ। ਤੇ ਜੇਕਰ ਅੱਗੇ ਹੁਣ ਆਪਾਂ ਚੌਥੀ ਪੀੜ੍ਹੀ ਵੱਲ ਚੱਲੀਏ, ਜਿੱਦਾਂ ਕਿ ਇੱਥੇ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਹੁਣ ਜਿਹੜੇ ਇਹ ਬੇਟੇ ਸੀ ਉਹਨਾਂ ਦੇ ਵੀ ਅੱਗੇ ਜੋ ਜਨਰੇਸ਼ਨ ਸੀ ਉਸ ਬਾਰੇ ਵੀ ਤੁਹਾਨੂੰ ਮੈਂ ਇੱਥੇ ਦੱਸਦਾ। ਤਾਂ ਇੱਥੇ ਚੌਥੀ ਪੀੜ੍ਹੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਜ਼ਿਆਦਾ ਲੋਕਪ੍ਰਿਯ ਰਹਿਣ ਵਾਲੇ, ਯਾਨੀ ਕਿ ਬਹੁਤ ਹੀ ਜ਼ਿਆਦਾ ਪਪੂਲਰ ਰਹਿਣ ਵਾਲੇ ਇੱਕ ਐਕਟਰ ਜਿਨ੍ਹਾਂ ਦਾ ਨਾਮ ਹਰ ਕਿਸੇ ਦੀ ਜ਼ੁਬਾਨ ਤੇ ਹੈ, ਉਹ ਨੇ ਰਿਸ਼ੀ ਕਪੂਰ। ਜੀ ਹਾਂ, ਰਿਸ਼ੀ ਕਪੂਰ ਨੂੰ ਕਾਫੀ ਫਿਲਮਾਂ ਤੋਂ ਪਹਿਚਾਣ ਮਿਲੀ, ਲੋਕ ਉਹਨਾਂ ਨੂੰ ਅੱਜ ਸਾਰੇ ਹੀ ਲੋਕ ਉਹਨਾਂ ਨੂੰ ਜਾਣਦੇ ਨੇ। ਬਹੁਤ ਹੀ ਜ਼ਿਆਦਾ ਅੱਛੀਆਂ ਫਿਲਮਾਂ ਉਹਨਾਂ ਨੇ ਕੀਤੀਆਂ ਨੇ। ਜੇਕਰ ਉਹਨਾਂ ਦੀ ਪਹਿਲੀ ਫਿਲਮ ਦੀ ਗੱਲ ਕੀਤੀ ਜਾਵੇ ਤਾਂ ਬੌਬੀ, ਜੋ ਕਿ ਡਿੰਪਲ ਕਪਾੜੀਆ ਦੇ ਨਾਲ ਉਹਨਾਂ ਦੀ ਮੂਵੀ ਸੀ, ਕਾਫੀ ਹੱਦ ਤੱਕ ਹਿੱਟ ਮੂਵੀ ਰਹੀ ਹੈ। ਤੇ ਉਹਨਾਂ ਦੇ ਵਿੱਚ ਤੁਸੀਂ ਉਹਨਾਂ ਦੇ ਲੁੱਕ ਨੂੰ ਜੇਕਰ ਦੇਖੋਗੇ ਤਾਂ ਤੁਸੀਂ ਵੀ ਵਾਕਈ ਇੰਪ੍ਰੈਸ ਹੋ ਜਾਵੋਗੇ। ਤਾਂ ਇਸ ਤੋਂ ਬਾਅਦ ਉਹਨਾਂ ਨੇ ਖੇਲ ਖੇਲ ਮੇ ਮੂਵੀ ਕੀਤੀ। ਉਸ ਤੋਂ ਬਾਅਦ ਕਭੀ ਕਭੀ, ਕਰਜ਼, ਚਾਂਦਨੀ ਮੂਵੀ ਜੇਕਰ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਜ਼ਿਆਦਾ ਫੈਬੂਲਸ ਮੂਵੀ ਰਹੀ ਹੈ ਚਾਂਦਨੀ ਮੂਵੀ, ਜਿਸ ਦੇ ਵਿੱਚ ਇਹਨਾਂ ਦੀ ਕੋ ਸਟਾਰ ਸ਼੍ਰੀਦੇਵੀ ਰਹੀ ਨੇ। ਜੀ ਹਾਂ, ਸ਼੍ਰੀਦੇਵੀ ਇਹਨਾਂ ਦੀ ਲੈਜੈਂਡ ਐਕਟਰਸ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਤਾਂ ਸ਼੍ਰੀਦੇਵੀ ਦੇ ਨਾਲ ਚਾਂਦਨੀ ਫਿਲਮ ਜਦੋਂ ਇਹਨਾਂ ਦੀ ਆਈ ਸੀ, ਇਸ ਮੂਵੀ ਦੇ ਨਾਲ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਇਸ ਫਿਲਮ ਦੀ ਜੇਕਰ ਲੋਕੇਸ਼ਨ ਦੀ ਗੱਲ ਕੀਤੀ ਜਾਵੇ, ਬਹੁਤ ਹੀ ਖੂਬਸੂਰਤ ਲੋਕੇਸ਼ਨ ਦੇ ਉੱਤੇ ਸ਼ੂਟ ਕੀਤੀ ਗਈ ਸੀ।
ਤੇ ਸਭ ਤੋਂ ਵੱਧ ਜੇਕਰ ਗੱਲ ਤੇ ਚਰਚਾ ਹੋਈ ਤਾਂ ਉਹ ਸੀ ਸ਼੍ਰੀਦੇਵੀ ਦੀ ਲੁੱਕ ਦੀ। ਜੀ ਹਾਂ, ਕਿਉਂਕਿ ਅੱਜ ਵੀ ਸ਼੍ਰੀਦੇਵੀ ਦਾ ਜੋ ਉਸ ਮੂਵੀ ਦੇ ਵਿੱਚ ਲੁੱਕ ਸੀ, ਉਸ ਨੂੰ ਬਹੁਤ ਜਿਹੜੀ ਫੀਮੇਲਸ ਨੇ ਉਹ ਫੋਲੋ ਕਰਦੀਆਂ ਸੀ ਤੇ ਬਹੁਤ ਹੀ ਲੋਕ ਪਸੰਦ ਵੀ ਕਰਦੇ ਨੇ। ਇਹ ਫਿਲਮਾਂ ਤੋਂ ਇਹਨਾਂ ਨੂੰ ਕਾਫੀ ਹੱਦ ਤੱਕ ਪਹਿਚਾਣ ਮਿਲੀ ਹੈ। ਤੇ ਜੇਕਰ ਇੱਥੇ ਰਿਸ਼ੀ ਕਪੂਰ ਦੀ ਪਤਨੀ ਦੀ ਗੱਲ ਕੀਤੀ ਜਾਵੇ, ਨੀਤੂ ਕਪੂਰ, ਤਾਂ ਨੀਤੂ ਕਪੂਰ ਸੱਤਰ ਦੇ ਦਸ਼ਕ ਦੀ ਸਭ ਤੋਂ ਵੱਧ ਫੇਮਸ ਰਹਿਣ ਵਾਲੀ ਐਕਟਰੈਸ ਸੀ। ਉੱਨੀ ਸੌ ਅੱਸੀ ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਵੀ ਹੋ ਗਿਆ ਸੀ। ਪਰ ਜੇਕਰ ਆਪਾਂ ਇੱਥੇ ਨੀਤੂ ਕਪੂਰ ਦੀ ਵੀ ਗੱਲ ਕਰੀਏ ਤਾਂ ਨੀਤੂ ਕਪੂਰ ਨੇ ਐਜ਼ ਅ ਚਾਈਲਡਹੁੱਡ ਐਕਟਰੈਸ ਦੇ ਤੌਰ ਤੇ Bollywood ਦੇ ਵਿੱਚ ਬਹੁਤ ਕੰਮ ਕੀਤਾ ਹੈ। ਤਾਂ ਕਿਤੇ ਨਾ ਕਿਤੇ ਨੀਤੂ ਕਪੂਰ ਨੇ ਰਿਸ਼ੀ ਕਪੂਰ ਨਾਲੋਂ ਵੀ ਪਹਿਲਾਂ Bollywood ਦੇ ਵਿੱਚ ਕਦਮ ਰੱਖਿਆ ਸੀ। ਤਾਂ ਇਹ ਲੈਜੈਂਡਰੀ ਜੋੜੀ ਜਿਹੜੀ ਹੈ ਕਾਫੀ ਹੱਦ ਤੱਕ ਅੱਜ ਵੀ ਲੋਕਾਂ ਨੂੰ ਪਸੰਦ ਹੈ। ਤੇ ਹੁਣ ਜਦੋਂ ਨੀਤੂ ਕਪੂਰ ਤੇ ਇੱਥੇ ਕਿਤੇ ਨਾ ਕਿਤੇ ਰਿਸ਼ੀ ਕਪੂਰ ਦੀ ਮੈਰਿਜ ਹੋਈ ਤਾਂ ਉਹਨਾਂ ਦੇ ਵੀ ਅੱਗੇ ਦੋ ਬੱਚੇ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਇੱਕ ਤਾਂ ਰਣਬੀਰ ਕਪੂਰ ਹੋ ਗਏ ਤੇ ਦੂਜੀ ਉਹਨਾਂ ਦੀ ਬੇਟੀ ਹੈ। ਤੇ ਹੁਣ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਇਸ ਤੋਂ ਇਲਾਵਾ ਰਿਸ਼ੀ ਕਪੂਰ ਦੇ ਜਿਹੜੇ ਭਾਈ ਰਣਧੀਰ ਕਪੂਰ ਤੇ ਰਾਜੀਵ ਕਪੂਰ ਨੇ, ਹਿੰਦੀ ਸਿਨੇਮਾ ਦੇ ਵਿੱਚ ਉਹਨਾਂ ਦਾ ਵੀ ਬਹੁਤ ਵੱਡਾ ਨਾਮ ਹੈ, ਬਹੁਤ ਵੱਡੇ ਡਾਇਰੈਕਟਰ ਤੇ ਐਕਟਰ ਉਹ ਰਹਿ ਚੁੱਕੇ ਨੇ। ਰਾਜ ਕਪੂਰ ਦੇ ਛੋਟੇ ਬੇਟੇ ਰਾਜੀਵ ਕਪੂਰ ਨੂੰ ਇੱਥੇ ਇੱਕ ਮੂਵੀ ਹੈ ਜਿਹਦੇ ਨਾਂ ਤੋਂ ਉਹਨਾਂ ਨੂੰ ਕਾਫੀ ਹੱਦ ਤੱਕ ਫੇਮਸ ਆਪਾਂ ਕਹਿ ਸਕਦੇ ਹਾਂ ਕਿ ਉਹ ਹੋਏ ਨੇ। ਇੱਥੇ ਰਾਮ ਤੇਰੀ ਗੰਗਾ ਮੈਲੀ ਇੱਕ ਮੂਵੀ ਆਈ ਸੀ ਜੋ ਕਿ ਕਾਫੀ ਜ਼ਿਆਦਾ ਉਸ ਸਮੇਂ ਦੀ ਹਿੱਟ ਮੂਵੀ ਸੀ ਤੇ ਇਸ ਮੂਵੀ ਤੋਂ ਕਾਫੀ ਹੱਦ ਤੱਕ ਰਾਜੀਵ ਕਪੂਰ ਨੂੰ ਪਹਿਚਾਣ ਮਿਲੀ ਸੀ, ਨਾਮ ਸ਼ੋਹਰਤ ਮਿਲਿਆ ਸੀ। ਦੂਜੇ ਪਾਸੇ ਰਣਧੀਰ ਦਾ ਜੇਕਰ ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ ਕਰੀਅਰ ਗ੍ਰਾਫ ਦੀ ਗੱਲ ਕਰੀਏ ਤਾਂ ਕਰੀਅਰ ਗ੍ਰਾਫ ਇੱਕਦਮ ਉੱਚਾ ਹੋ ਗਿਆ ਸੀ, ਪਰ ਅੱਸੀ ਦੇ ਦਸ਼ਕ ਦੇ ਵਿੱਚ ਇਹਨਾਂ ਦਾ ਗ੍ਰਾਫ ਜਿਹੜਾ ਹੈ ਉਹ ਥੋੜਾ ਹੇਠਾਂ ਡਿੱਗਣਾ ਸ਼ੁਰੂ ਹੋ ਗਿਆ ਸੀ, ਜਿਸ ਦੇ ਬਦੌਰ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਹੌਲੀ ਹੌਲੀ ਉਹਨਾਂ ਦਾ ਗ੍ਰਾਫ ਜਿਹੜਾ ਹੈ ਉੱਚਾ ਉੱਠਣਾ ਸ਼ੁਰੂ ਹੋਇਆ। ਤਾਂ ਇੱਥੇ ਉਹ ਕਾਫੀ ਸਾਲ ਦਾ ਪਹਿਲਾਂ ਪਰਦੇ ਤੋਂ ਗਾਇਬ ਰਹੇ, ਪਰ ਜਦੋਂ ਰਿਸ਼ੀ ਕਪੂਰ ਦੀ ਡੈਥ ਹੁੰਦੀ ਹੈ ਤਾਂ ਉਹ ਦੋ ਹਜ਼ਾਰ, ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ, ਇੱਕ ਮੂਵੀ ਆਈ ਸੀ ਹਾਊਸਫੁੱਲ ਥ੍ਰੀ, ਉਸ ਦੇ ਵਿੱਚ ਉਹਨਾਂ ਦਾ ਛੋਟਾ ਜਿਹਾ ਕੈਮੀਓ ਦੇਖਣ ਨੂੰ ਮਿਲਦਾ ਹੈ, ਤਾਂ ਜਿਸ ਦੇ ਵਿੱਚ ਉਹਨਾਂ ਨੇ ਦੁਬਾਰਾ ਕਮਬੈਕ ਕੀਤਾ ਸੀ। ਪਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਵੀ ਇੱਥੇ ਆਪਾਂ ਕਹਿ ਸਕਦੇ ਹਾਂ ਕਪੂਰ ਪਰਿਵਾਰ ਦਾ ਯਾਨੀ ਕਿ ਦਬਦਬਾ ਜੋ ਹੈ ਅੱਜ ਵੀ ਉਹ Bollywood ਤੇ ਹੈ। ਤਾਂ ਹੁਣ ਜੇਕਰ ਆਖਰੀ ਤੇ ਲਾਸਟ ਪੀੜ੍ਹੀ ਦੀ ਗੱਲ ਕਰਦੇ ਹਾਂ, ਇਹ ਪੀੜ੍ਹੀ ਨੂੰ ਅੱਜ ਦੇ ਦੌਰ ਦੇ ਵਿੱਚ ਕੋਈ ਵੀ ਬੰਦਾ ਅਜਿਹਾ ਨਹੀਂ ਹੈ ਜੋ ਨਹੀਂ ਜਾਣਦਾ। ਤਾਂ ਇੱਥੇ ਜੇਕਰ ਗੱਲ ਕੀਤੀ ਜਾਵੇ ਲਾਸਟ ਪੀੜ੍ਹੀ ਦੀ ਤਾਂ ਇਸ ਦੇ ਵਿੱਚ ਤੁਹਾਡੇ ਸਭ ਤੋਂ ਜ਼ਿਆਦਾ ਫੇਵਰੇਟ ਐਕਟਰ ਆਉਣ ਵਾਲੇ ਨੇ। ਜੀ ਹਾਂ, ਜੇਕਰ ਗੱਲ ਕੀਤੀ ਜਾਵੇ ਇਸ ਦੇ ਵਿੱਚ ਰਣਬੀਰ ਕਪੂਰ, ਕਰੀਨਾ ਅਤੇ ਕਰਿਸ਼ਮਾ ਕਪੂਰ। ਜੀ ਹਾਂ, ਇਹ ਤਿੰਨ ਕਪੂਰ ਜਿਹੜੇ ਨੇ ਕਾਫੀ ਹੱਦ ਤੱਕ ਤੁਹਾਨੂੰ ਵੀ ਇਹਨਾਂ ਨੇ ਐਂਟਰਟੇਨ ਕੀਤਾ ਹੈ ਬਹੁਤ ਸਾਰੀਆਂ ਫਿਲਮਾਂ ਦੇ ਨਾਲ। ਤਾਂ ਸਭ ਤੋਂ ਪਹਿਲਾਂ ਇੱਥੇ ਗੱਲ ਕਰ ਲੈਂਦੇ ਆ ਰਿਸ਼ੀ ਅਤੇ ਨੀਤੂ ਕਪੂਰ ਦੇ ਜੋ ਬੇਟੇ ਨੇ ਯਾਨੀ ਕਿ ਰਣਬੀਰ ਕਪੂਰ, ਜੋ ਕਿ ਅੱਜ Bollywood ਦਾ ਬਹੁਤ ਵੱਡਾ ਨਾਂ ਹੈ, ਜਿਨ੍ਹਾਂ ਨੂੰ ਕਿਸੇ ਵੀ ਪਹਿਚਾਨ ਦੇ ਜੋ ਮੁਹਤਾਜ ਨਹੀਂ ਹੈਗੇ। ਤਾਂ ਜੇਕਰ ਉਹਨਾਂ ਦੀ ਪਹਿਲੀ ਮੂਵੀ ਦੀ ਗੱਲ ਕੀਤੀ ਜਾਵੇ ਤਾਂ ਪਹਿਲੀ ਫਿਲਮ ਉਹਨਾਂ ਦੀ ਇੱਥੇ ਫਲॉਪ ਰਹੀ ਸੀ, ਪਰ ਜਦੋਂ ਜਦੋਂ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਤਾਂ ਕਰੀਅਰ ਇੰਨਾ ਜ਼ਿਆਦਾ ਦਮਦਾਰ ਗਿਆ ਕਿ ਅੱਜ ਤੁਸੀਂ ਦੇਖ ਹੀ ਸਕਦੇ ਹੋ ਉਹਨਾਂ ਦੀ ਫਿਲਮਾਂ ਕਿੰਨੀਆਂ ਜ਼ਿਆਦਾ ਹਿੱਟ ਹੋ ਰਹੀਆਂ ਨੇ। ਤਾਂ ਜੇਕਰ ਇੱਥੇ ਗੱਲ ਕੀਤੀ ਜਾਵੇ ਉਹਨਾਂ ਦੀ ਫਿਲਮਾਂ ਬਰਫੀ ਦੀ, ਰਾਜਨੀਤੀ ਦੀ, ਤਮਾਸ਼ਾ ਅਤੇ ਰੌਕ ਸਟਾਰ ਵਰਗੀਆਂ ਫਿਲਮਾਂ ਕਾਫੀ ਬਿਹਤਰੀਨ ਰਹੀਆਂ ਨੇ, ਪਰ ਉਹਨਾਂ ਦੇ ਕਰੀਅਰ ਦਾ ਗ੍ਰਾਫ ਉੱਚਾ ਚੁੱਕਣ ਦੇ ਲਈ ਜਿਸ ਫਿਲਮ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਫਿਲਮ ਇੱਥੇ ਹੈ ਸੰਜੂ। ਜੀ ਹਾਂ, ਜੋ ਕਿ ਸੰਜੇ ਦੱਤ ਦੀ ਬਾਇਓਪਿਕ, ਆਪਾਂ ਕਹਿ ਸਕਦੇ ਹਾਂ ਕਿ ਸੰਜੇ ਦੱਤ ਦੀ ਬਾਇਓਪਿਕ ਸੀ ਇਹ ਮੂਵੀ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਰਿਸ਼ਮਾ ਕਪੂਰ ਦੀ, ਤਾਂ ਤੁਹਾਨੂੰ ਪਤਾ ਹੀ ਹੈ ਕਿ ਕਰਿਸ਼ਮਾ ਕਪੂਰ ਕਾਫੀ ਜਾਣਿਆ ਮਾਨਿਆ ਨਾਂ ਹੈ ਤੇ ਇੱਥੇ ਕਰੀਨਾ ਕਪੂਰ ਤੇ ਕਿਤੇ ਨਾ ਕਿਤੇ ਰਣਬੀਰ ਕਪੂਰ ਤੋਂ ਬਹੁਤ ਪਹਿਲਾਂ ਜਿਹੜੇ ਕਰਿਸ਼ਮਾ ਕਪੂਰ ਹੈ Bollywood ਦਾ ਹਿੱਸਾ ਬਣ ਚੁੱਕੇ ਸੀ। ਤੇ ਜੇਕਰ ਉਹਨਾਂ ਦੇ ਡੈਬਿਊ ਦੀ ਗੱਲ ਕੀਤੀ ਜਾਵੇ ਤਾਂ ਪ੍ਰੇਮ ਕੈਦੀ ਨਾਂ ਦੀ ਇੱਕ ਮੂਵੀ ਜੋ ਹੈ ਉੱਨੀ ਸੌ ਇਕਿਆਨਵੇਂ ਦੇ ਵਿੱਚ ਜਿਹੜੀ ਰਿਲੀਜ਼ ਹੁੰਦੀ ਹੈ, ਜੋ ਕਿ ਕਾਫੀ ਹੱਦ ਤੱਕ ਅੱਛੀ ਮੂਵੀ ਸੀ। ਇਸ ਦੇ ਵਿੱਚ ਉਹਨਾਂ ਦਾ ਪਹਿਲਾ ਡੈਬਿਊ ਸੀ ਕਰਿਸ਼ਮਾ ਕਪੂਰ ਦਾ। ਤਾਂ ਕਰਿਸ਼ਮਾ ਕਪੂਰ ਵੀ ਨੱਬੇ ਦੇ ਦਸ਼ਕ ਦੀ ਇੱਕ ਅਜਿਹੀ ਅਦਾਕਾਰਾ ਸੀ ਜੋ ਹਰ ਕਿਸੇ ਨੂੰ ਪਸੰਦ ਆਉਂਦੀ ਸੀ। ਤਾਂ ਇੱਥੇ ਜੇਕਰ ਗੱਲ ਕਰੀਏ ਉਹਨਾਂ ਦੇ ਫਿਲਮਾਂ ਦੀ, ਤਾਂ ਰੋਮਾਂਟਿਕ ਤੋਂ ਲੈ ਕੇ ਡਰਾਮਾ, ਇਸ ਤੋਂ ਇਲਾਵਾ ਕਾਮੇਡੀ ਫਿਲਮਾਂ ਉਹਨਾਂ ਨੇ ਟਰਾਈ ਕੀਤੀਆਂ ਨੇ, ਬਹੁਤ ਖੂਬਸੂਰਤ ਫਿਲਮਾਂ ਨੇ। ਸਭ ਤੋਂ ਵੱਧ ਉਹਨਾਂ ਦੀ ਜੋੜੀ ਜਿਹੜੀ ਹੈ ਉਹ ਗੋਵਿੰਦਾ ਦੇ ਨਾਲ ਜੱਚਦੀ ਸੀ, ਤਾਂ ਗੋਵਿੰਦਾ ਦੇ ਨਾਲ ਕਾਫੀ ਹੱਦ ਤੱਕ ਹਿੱਟ ਫਿਲਮਾਂ ਉਹਨਾਂ ਨੇ ਦਿੱਤੀਆਂ ਨੇ। ਇਸ ਤੋਂ ਇਲਾਵਾ ਜੇਕਰ ਕਰੀਨਾ ਕਪੂਰ ਦੀ ਗੱਲ ਕੀਤੀ ਜਾਵੇ ਤਾਂ ਕਰੀਨਾ ਕਪੂਰ ਦੇ ਕਰੀਅਰ ਦੀ ਜੇਕਰ ਹੁਣ ਗੱਲ ਕਰੀਏ ਤਾਂ ਕਰੀਨਾ ਕਪੂਰ ਵੀ ਬਹੁਤ ਵੱਡੀ ਸੈਲੀਬ੍ਰਿਟੀ ਹੈ Bollywood ਦੀ, ਜਿਸ ਨੂੰ ਅੱਜ ਦੇ ਦੌਰ ਦੇ ਵਿੱਚ ਹਰ ਕੋਈ ਜਾਣਦਾ ਹੈ। ਤਾਂ ਦੋ ਹਜ਼ਾਰ ਦੇ ਵਿੱਚ ਇੱਕ ਰਿਫਿਊਜ਼ੀ ਮੂਵੀ ਆਈ ਸੀ, ਜਿਸ ਦੇ ਵਿੱਚ ਕਰੀਨਾ ਦਾ ਵੀ ਡੈਬਿਊ ਹੋ ਚੁੱਕਿਆ ਸੀ। ਤਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਅੱਛੀਆਂ ਫਿਲਮਾਂ ਕਪੂਰ ਖਾਨਦਾਨ ਨੇ ਆਪਾਂ ਨੂੰ ਦਿੱਤੀਆਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦਾ ਜੇਕਰ ਨਾਮ ਤੇ ਸ਼ੋਹਰਤ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਫਿਲਮ ਆਈ ਸੀ ਜਬ ਵੀ ਮੈਟ, ਜਿਸ ਦੇ ਵਿੱਚ ਉਹਨਾਂ ਦਾ ਗੀਤ ਨਾਮ ਦਾ ਕੈਰੈਕਟਰ ਸੀ ਜੋ ਕਿ ਕਾਫੀ ਹੱਦ ਤੱਕ ਫੇਮਸ ਸੀ। ਇਸ ਮੂਵੀ ਦੇ ਗਾਣਿਆਂ ਤੇ ਅੱਜ ਤੱਕ Instagram ਦੇ ਉੱਤੇ ਤੁਸੀਂ ਦੇਖ ਸਕਦੇ ਹੋ ਰੀਲਸ ਬਣਦੀਆਂ ਨੇ। ਤੇ ਦੂਜੇ ਪਾਸੇ ਜੇਕਰ ਹੁਣ ਗੱਲ ਕੀਤੀ ਜਾਵੇ ਇਹਨਾਂ ਸਾਰੇ ਹੀ ਕਪੂਰਜ਼ ਪਰਿਵਾਰ ਦੀ, ਤਾਂ ਕਪੂਰ ਪਰਿਵਾਰ ਨੇ ਹਾਲਾਂਕਿ ਆਪਾਂ ਨੂੰ ਬਹੁਤ ਸਾਰੀ ਫਿਲਮਾਂ ਦਿੱਤੀਆਂ ਨੇ, ਬਹੁਤ ਸਾਰੀਆਂ ਉਚਾਈਆਂ ਤੇ ਪਹੁੰਚਿਆ ਕਪੂਰ ਖਾਨਦਾਨ। ਤੇ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਪੂਰ ਪਰਿਵਾਰ ਇੱਕ ਅਜਿਹਾ ਪਰਿਵਾਰ ਹੈ ਜੋ Bollywood 'ਚ ਕਾਫੀ ਲੰਬੇ ਸਮੇਂ ਤੋਂ ਫਿਲਮਾਂ ਦੇ ਰਿਹਾ, ਆਪਾਂ ਨੂੰ ਐਂਟਰਟੇਨਮੈਂਟ ਦੇ ਰਿਹਾ ਹੈ। ਤਾਂ ਕਾਫੀ ਹੱਦ ਤੱਕ ਜੇਕਰ ਤੁਹਾਨੂੰ ਵੀ ਇਹਨਾਂ ਐਕਟਰਸ ਦੇ ਵਿੱਚੋਂ ਕੋਈ ਖਾਸ ਐਕਟਰ ਪਸੰਦ ਹੈ, ਜੇਕਰ ਅੱਜ ਦੀ ਪੀੜ੍ਹੀ ਦੇ ਵਿੱਚੋਂ ਜਾਂ ਫਿਰ ਜੇਕਰ ਪੁਰਾਣੇ ਐਕਟਰਸ ਦੀ ਜੋ ਮੈਂ ਗੱਲ ਕੀਤੀ ਹੈ ਉਹਨਾਂ ਦੇ ਵਿੱਚੋਂ ਜੇਕਰ ਤੁਹਾਡਾ ਵੀ ਕੋਈ ਫੇਵਰੇਟ ਹੈ ਤਾਂ ਸਾਨੂੰ ਕਮੈਂਟ ਜ਼ਰੂਰ ਕਰਨਾ ਤੇ ਇੱਥੇ ਇਹ ਵੀ ਦੱਸਣਾ ਕਿ ਕਿਹੜੇ ਐਕਟਰ ਦੀ ਕਿਹੜੀ ਫਿਲਮ ਤੁਹਾਨੂੰ ਜ਼ਿਆਦਾ ਅੱਛੀ ਲੱਗੀ। ਇਸੇ ਦੇ ਨਾਲ ਦੇਖਦੇ ਰਹੋ aone punjabi T V ਤੇ ਮੈਨੂੰ।